ਸਾਡਾ ਭਰਾ ਤੇ ਉਧਰ ਪਾਲੀ ਸਰਪੰਚ ਹੁਣੀ ਆਏ ਹੋਏ ਨੇ, ਧਰਮਾ ਸਾਡਾ ਵੀਰ ਜਮਨਾ ਰੂਮੀ ਤੇ ਰਾਜੂ ਰੂਮੀ ਤੇ ਨਾਲ ਜਿੰਮੀ ਕੈਨੇਡਾ, ਇਹਨਾਂ ਜੀ ਆ ਗਏ। ਇੱਕ ਹੁਣਾਂ ਨਾਲ ਪਿਆਰ ਹੈ, ਇੱਥੇ ਪੁੱਜਣ ਦੇ ਵਿਸ਼ੇਸ਼ ਤੇ ਧੰਨਵਾਦ ਕਰਦੇ। ਮੈਚ ਚੋਟੀ ਦਾ ਸ਼ੁਰੂ ਹੋ ਚੁੱਕਿਆ ਹੈ। ਇੱਕ ਪਾਸੇ ਟੀਮ ਜਿਹੜੀ ਆਪਾਂ ਸੱਡਾ ਦੱਸੀਏ ਕਾਲੇ ਕਿਹੜੀ ਕਿਹੜੀ ਟੀਮ ਦਾ ਮੈਚ ਆ, ਤੇ ਕਿਰਪਾ ਕਰਕੇ ਜਿਹੜੀਆਂ ਟੀਮਾਂ ਅਗਲੀਆਂ ਵੀ ਗਰਾਊਂਡ ਵਿੱਚ ਦਿਲਬਾਗ ਸਾਡਾ ਵੀਰ, ਇੱਕ ਪਾਸੇ ਟੀਮ ਜਿਹੜੀ ਸੱਦਮਾ ਕਲਾਂ ਦੀ ਆ,
ਗਗੜਾ ਤੇ ਰਾਮਗੜ੍ਹ ਭੁੱਲਰ।
ਰਾਮਗੜ੍ਹ ਭੁੱਲੇ ਟੀਮ ਨਹਿਰ ਵਾਲੀ ਸਾਈਡ ਚਲੇ ਗਈ ਆ ਤੇ ਦੂਜੇ ਪਾਸੇ ਟੀਮ ਗਗੜੇ ਪਿੰਡ ਦੀ ਆ। ਕਹਿੰਦੇ ਲੀਲਾਂ ਵਾਲਾ ਰੋਲੂ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਇੱਕ ਨਹੀਂ ਤੇ ਬਿੱਲਾ ਲੱਗਿਆ ਹੋਇਆ ਟਰੈਕਟਰ ਦਾ ਜੇਤੂ ਆ ਮੇਰੇ ਵੀਰਿਓ ਤੇ ਗਗੜੀ ਟੀਮ ਹੈ, ਪਰ ਆ ਕਹਿੰਦੇ ਹਲਕਾ ਟੱਚ ਕਰ ਰੋਲੂ ਨੇ ਨੰਬਰ ਆਪਣੀ ਟੀਮ ਨੇ ਜੋੜ ਦਿੱਤਾ ਹੈ। ਤੇ ਪਈ ਕਬੱਡੀ ਤੇ ਕਾਲੇ ਕਰ ਗੱਲ।
ਟੂਸੇ ਤੇ ਖਡੂਰ ਦੀਆਂ ਟੀਮਾਂ ਵੀ ਆ ਜਾਣਗੀਆਂ। ਗੁਰਜੋਤ ਗਰੇਵਾਲ ਕਹਿੰਦੇ ਜਿਹਦਾ ਗੁੱਜਰਵਾਲ ਪਿੰਡ ਹੈ, ਵਿਸ਼ੇਸ਼ ਤੌਰ ਤੋਂ ਕੈਨੇਡਾ ਤੋਂ ਆਏ ਹੈ ਅੱਜ ਸੁਧਾਰ ਦੇ ਵਿੱਚ ਕਹਿੰਦੇ ਵੱਡਾ ਕਬੱਡੀ ਕੱਪ ਵੇਖਣ ਦੇ ਲਈ। ਵਿਦੇਸ਼ਾਂ ਵਾਲੇ ਕ੍ਰਿਸ਼ਨ ਦੇ ਨਾਲ ਪਿਆਰ ਹੈ, ਬਹੁਤ ਬਹੁਤ ਧੰਨਵਾਦ ਕਰਦੇ ਆ। ਪੈਂਦੀ ਹੋਈ ਭਲਵਾਨ ਦੀ ਰੇਡ, ਚੱਕ ਲਿਆ ਗਿੱਟਾ ਹਰੀ ਕਹਿੰਦੇ ਰਾਮਗੜ੍ਹ ਭੁੱਲਰਾਂ ਵਾਲਾ ਨੌਜਵਾਨ ਲਾ ਤਕੜਾ ਜੱਫਾ, ਤਕੜੇ ਨੰਬਰ ਦਾ ਵਾਧਾ ਕਰ ਗਿਆ ਆਪਣੀ ਟੀਮ ਦੇ ਲਈ ਮੇਰੇ ਮਿੱਤਰੋ। ਅਗਲੀ ਕਬੱਡੀ ਕਹਿੰਦੇ ਰਾਮੇ ਵਾਲਾ ਬੱਬੂ ਪਾਉਣ ਲਈ ਤਿਆਰ ਬਰ ਤਿਆਰ ਹੈ।
ਆਓ ਸਾਹਮਣੇ ਕਹਿੰਦੇ ਕਬੱਡੀ ਪੈਂਦੀ ਹੈ। ਅੱਜ ਜਵਾਨੀ ਖੇਡਿਆ ਗੈਰੀ ਹੋਣੀ ਸਾਡੀ ਵੀਰ ਨੇ, ਸ਼ਰਨੇ ਹੋਣੀ, ਯਾਰ ਨੇ, ਬਬਲੂ ਹੋਣੀ ਤੇ ਨਾਲ ਸਾਡਾ ਵੀ ਜੀਤੂ ਸੁਧਾਰ, ਬੱਬੀ ਧਾਲੀਵਾਲ, ਕਿੰਦਾ ਧਾਲੀਵਾਲ, ਰਿੰਕੂ ਸਾਡਾ ਵੀ ਤੇ ਨਿੰਮਾ ਕਬੱਡੀ ਪਲੇਅਰ ਸਿਕੰਦਰ ਵਰਗੇ ਸਾਡੇ ਯਾਰਾਂ ਦੇ ਯਾਰ ਨੇ, ਸਭ ਦਾ ਧੰਨਵਾਦ ਹੈ। ਸਾਹਮਣੇ ਕਹਿੰਦੇ ਗੋਰਾ ਚਿੱਟਾ ਰੰਗਾ ਮੁੰਡੇ ਦਾ, ਇੱਕ ਪਾਸੇ ਟੀਮ ਰਾਮਗੜ੍ਹ ਭੁੱਲਰ ਦੀ ਹੈ ਪਰ ਦੂਜੇ ਪਾਸੇ ਗਗੜੇਵ ਦੀ ਟੀਮ ਹੈ। ਆਹ ਕਹਿੰਦੇ ਮੇਰੇ ਵੀਰਿਓ ਵਾਹ ਲੱਗਦਾ ਹੋਇਆ ਜੱਫਾ ਤੇ ਨੰਬਰ ਕਹਿੰਦੇ ਜਾਫੀ ਨੇ ਜੋੜ, ਇਹ ਟਰੈਕਟਰ ਦਾ ਜੇਤੂ ਹੈ ਜਿਹਨੇ ਲਾ ਜੱਫਾ ਕਹਿੰਦੇ ਨੰਬਰ ਆਪਣੀ ਟੀਮ ਨੇ ਜੋੜ ਦਿੱਤਾ ਹੈ। ਲਾ ਜੱਫਾ ਕਹਿੰਦੇ ਨੰਬਰ ਆਪਣੀ ਟੀਮ ਨੇ ਜੋੜ ਦਿੱਤਾ ਹੈ। ਲੈ ਵੀ ਪਈ ਕਬੱਡੀ।
ਵੀਰੇ ਜੱਟ ਮੋਮਨਾਬਾਦ ਤੇ ਸਿਕੰਦਰ ਭਲਵਾਨ ਕਾਲਗੜ੍ਹ ਪਹੁੰਚੇ ਨੇ, ਉਹਨਾਂ ਦਾ ਵੀ ਆਉਣ ਤੇ ਜੀ ਆਇਆਂ ਨੂੰ। ਜੱਟ ਮੋਮਨਾਬਾਦ ਤੇ ਸਿਕੰਦਰ ਭਲਵਾਨ ਕਾਲਗੜ੍ਹ। ਸਤਨਾਮ ਗਿੱਲ ਸਾਡਾ ਭਰਾ, ਟਾਈਮ ਹੀ ਨਹੀਂ ਹੋਣ ਲੱਗਿਆ, ਇਹਦਾ ਵੀ ਇੱਥੇ ਆਉਣ ਤੇ ਬਹੁਤ ਧੰਨਵਾਦ। ਸਤਨਾਮ ਗਿੱਲ ਨਾਲ ਹੀ ਇਹਦਾ ਸਨਮਾਨ ਕਰੋ ਜੀ, ਸਤਨਾਮ ਗਿੱਲ ਦਾ ਸਨਮਾਨ ਕਰੋ। ਧੂਰੀ ਲਿਆਈ ਚੱਕ ਕੇ ਵੀਰੇ ਥੱਲੇ।
ਉਧਰ ਸਨਮਾਨ ਹੈ
ਪ੍ਰਧਾਨ ਸਤਨਾਮ ਦਾ ਸਨਮਾਨ ਲਿਆ ਚੱਕ ਕੇ ਕਹਿੰਦੇ
ਟੂਸਾ ਤੇ ਖਡੂਰ, ਟੂਸਿਆਂ ਦੇ ਖਿਡਾਰੀ ਆ ਗਿਆ, ਖਡੂਰ ਦੇ ਖਿਡਾਰੀ ਵੀ ਆ ਜਾਣਗੇ।
ਹੈਂ ਭੋਲੋ ਵਾਲਾ ਵੀ ਦਿੰਦੇ ਆ ਨਾਲ ਹੀ ਹੈ, ਦੇ ਦਾਂਗੇ ਉੱਥੋਂ।
ਰਸ਼ੀਨ ਤੇ ਧੂਰਕੋਟ ਰਣਸੀ, ਬੁਰਜ ਲੇਟਾਂ ਤੇ ਦੀਪਗੜ੍ਹ ਦੀਆਂ ਟੀਮਾਂ ਵੀ ਕਹਿੰਦੇ ਰੈਡੀ ਹੋ ਕੇ ਖੇਡ ਮੈਦਾਨ ਦੇ ਲਾਗੇ ਰਹਿਣਗੀਆਂ। ਬਿੱਲਾ ਗਗੜੇ ਵਾਲੇ ਦੀ ਕਹਿੰਦੇ ਹਿੱਕ ਦੇ ਵਿੱਚ ਟੱਕ ਵੱਜਿਆ।
ਜਗਰਾਜ ਗਿੱਲ ਇਹਦਾ ਵੀ ਨਾਲ ਹੀ ਸਨਮਾਨ ਹੋਵੇ। ਉੱਥੇ ਸ਼ੀਲਡ ਪਈ ਹੈ ਜਗਰਾਜ ਗਿੱਲ ਵਾਲੀ, ਲਿਆਈ ਦੇਖ ਕੇ, ਜਗਰਾਜ ਗਿੱਲ ਵਾਲੀ ਪਈ ਉੱਥੇ ਪਈ, ਉਹਦੇ ਜਗਰਾਜ ਗਿੱਲ ਦੀ ਸ਼ੀਲਡ ਉੱਥੇ ਪਈ ਹੈ ਸਨਮਾਨ ਦੀ। ਸਤਨਾਮ ਗਿੱਲ ਦਾ ਸਨਮਾਨ। ਕੈਮਰਾਮੈਨ ਆ ਜਾ ਵੀਰੇ, ਸਿਆਣੇ ਬਜ਼ੁਰਗੋ। ਹੈਲੋ ਉੱਠ ਖੜੋ ਯਾਰ। ਸਤਨਾਮ ਗਿੱਲ ਦਾ ਸਨਮਾਨ ਜਿਨ੍ਹਾਂ ਵੱਲੋਂ ਇੱਕੀ ਹਜ਼ਾਰ ਰੁਪਇਆ ਕਮੇਟੀ ਨੂੰ ਆਇਆ, ਬਹੁਤ ਬਹੁਤ ਧੰਨਵਾਦ। ਨਾਲ ਹੀ ਜਗਰਾਜ ਗਿੱਲ ਇਹਨਾਂ ਵੱਲੋਂ ਵੀ ਗਿਆਰਾਂ ਹਜ਼ਾਰ ਰੁਪਇਆ ਸਹਿਯੋਗ ਆ, ਇਹਦਾ ਵੀ ਸਨਮਾਨ।
ਰਸ਼ੀਨ ਤੇ ਧੂਰਕੋਟ ਰਣਸੀ ਦੀਆਂ ਟੀਮਾਂ ਵੀ ਕਹਿੰਦੇ ਰੈਡੀ ਰਹਿਣਗੀਆਂ। ਰਸ਼ੀਨ ਤੇ ਧੂਰਕੋਟ ਰਣਸੀ, ਬੁਰਜ ਲਿੱਟਾਂ ਤੇ ਦੀਪਗੜ੍ਹ ਦੀਆਂ ਟੀਮਾਂ ਵੀ ਰੈਡੀ ਹੋ ਕੇ ਖੇਡ ਮੈਦਾਨ ਦੇ ਲਾਗੇ ਰਹਿਣਗੀਆਂ। ਇੱਕ ਟੀਮ ਬਾਈ ਦੇ ਵਿੱਚ ਆ ਜੀ ਗੁਰਦੁਆਰਾ ਟਾਹਲੀਆਂ ਸਾਹਿਬ ਰਾਏਕੋਟ ਦੀ, ਬੂਟਾ ਛਾਪਾ ਜੀ ਆਏ ਹੋਏ ਆ ਜੰਗ ਸਪੋਰਟਸ ਕਲੱਬ ਦੇ ਪ੍ਰਧਾਨ। ਇਕੱਤੀ ਜਨਵਰੀ ਤੇ ਇੱਕ ਦੋ ਫਰਵਰੀ ਹੋਣੀ ਹੈ, ਰਾਏਕੋਟ ਦਾ ਬਹੁਤ ਵੱਡਾ ਕੱਪ ਹੋਵੇਗਾ ਇਹ ਆਉਣ ਵਾਲੇ ਕਹਿੰਦੇ ਵੱਡੇ ਕਬੱਡੀ ਕੱਪ ਹੈ। ਅੱਬੂਵਾਲ ਦੇ ਵਿੱਚ ਵੀ ਰੌਣਕਾਂ ਲੱਗਣਗੀਆਂ। ਵੇਖਣਾ ਵੀ ਸਾਹਮਣੇ ਕਬੱਡੀ ਪੈਂਦੀ ਹੈ ਖੇਡ ਮੈਦਾਨ ਦੇ ਵਿੱਚ ਮੇਰੇ ਮਿੱਤਰੋ। ਗੋਰਾ ਕਹਿੰਦੇ ਡੱਲੇ ਵਾਲਾ ਲੱਗਿਆ ਹੈ ਔਰਲੀ ਕੰਨੀ ਤੇ, ਪਰ ਟੱਚ ਹੋ ਗਿਆ ਡਬਲ ਤੇ ਨੰਬਰ ਧਾਵੀ ਜੋੜਦਾ ਹੋਇਆ ਆਪਣੀ ਟੀਮ ਦੇ ਲਈ ਮੇਰੇ ਮਿੱਤਰੋ।
ਸਾਡੇ ਗੁਰਜੋਤ ਗਰੇਵਾਲ ਕੈਨੇਡਾ, ਸੌਂਡੀ ਰੂਮੀ ਇਹ ਵੀ ਪਹੁੰਚੇ ਆ, ਇਹਨਾਂ ਦਾ ਵੀ ਧੰਨਵਾਦ। ਇੱਕ ਮਿੰਟ, ਜੱਸੀ ਢੱਟ ਪ੍ਰਧਾਨ ਕਿਸਾਨ ਯੂਨੀਅਨ ਪਹੁੰਚਿਆ, ਜਾਣਦੇ ਆ, ਉਹਦਾ ਵੀ ਬਹੁਤ ਬਹੁਤ ਧੰਨਵਾਦ। ਆ ਲੈਣ ਦੇ ਭਰਾ ਨੂੰ।
ਉਧਰ ਗੁਰਜੋਤ ਗਰੇਵਾਲ ਕੈਨੇਡਾ, ਵਿਸ਼ਾਲ ਹੈਪੀ ਜਿੰਦਲ ਕਹਿੰਦੇ ਬਾਂਸਲ ਮੈਡੀਕਲ ਸਟੋਰ ਸੁਧਾਰ ਵਾਲੇ ਭਰਾ ਇਹ ਸਾਡੇ ਦਰਮਿਆਨ ਕਹਿੰਦੇ ਪਹੁੰਚੇ ਆ। ਇਹ ਵੀਰਾਂ ਦਾ ਆਪਾਂ ਧੰਨਵਾਦ ਕਰਦੇ ਆ, ਬਹੁਤ ਬਹੁਤ ਸ਼ੁਕਰੀਆ। ਟੂਸੇ ਤੇ ਖਡੂਰ ਦੀਆਂ ਟੀਮਾਂ ਨੂੰ ਬੁਲਾ ਲਈਏ ਲੱਖੀ ਢਰ ਜੀ, ਟੂਸੇ ਤੇ ਖਡੂਰ।
ਸਾਡੀ ਬੇਨਤੀ ਆ ਵੀ ਟੂਸੇ ਤੇ ਖਡੂਰ ਉਧਰ ਸਨਮਾਨ ਵੀ ਕੀਤੇ ਜਾ ਰਹੇ ਵੀ ਜ਼ਰੂਰੀ ਆ, ਕਿਉਂਕਿ ਟੀਮਾਂ ਵੀ ਬੁਲਾਈਏ ਹਨੇਰਾ ਬਹੁਤ ਹੋ ਜਾਣਾ ਫਿਰ ਬਾਅਦ ਚ। ਟੂਸੇ ਤੇ ਖਡੂਰ ਦੀਆਂ ਟੀਮਾਂ ਗਰਾਊਂਡ ਦੇ ਲਾਗੇ ਪੁੱਜਣਗੀਆਂ। ਟੂਸੇ ਦੇ ਖੰਡੂਰ ਦਿਲਬਾਗ ਸਾਡਾ ਵੀਰ ਗੱਜਣ ਵਾਲੀ ਮਾਂ ਖੇਡ ਕਬੱਡੀ ਦਾ ਵਧੀਆ ਬੁਲਾਰਾ ਹੈ, ਨਾਲ ਨਿੰਮਾ ਸਿੱਖਾਂ ਦੇ ਨਾਲ ਹਰਮਨ ਸਾਡਾ ਵੀ ਕਾਲੇ ਹੋਣੀ ਰਲ ਮਿਲ ਕੇ ਵੱਡੀਆਂ ਸਮਾਵਾਂ ਦਿੰਦੇ ਆ। ਟੂਸੇ ਤੇ ਖਡੂਰ ਦੀਆਂ ਟੀਮਾਂ ਮੈਚ ਸਮਾਪਤ ਹੋਣ ਵਾਲਾ, ਕਿਰਪਾ ਕਰਕੇ ਟੀਮਾਂ ਗਰਾਊਂਡ ਵਿੱਚ ਆ ਜਾਣਗੀਆਂ। ਸਾਹਮਣੇ ਕਹਿੰਦੇ ਰਾਮਗੜ੍ਹ ਭੁੱਲਰ ਵਾਲਾ ਰੋਲੂ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਪਈ ਹੋਈ ਕਬੱਡੀ ਦੇ ਉੱਤੇ। ਇੱਕ ਪਾਸੇ ਬਿੱਲਾ ਕਿਤੇ ਗਗੜੇ ਪਿੰਡ ਵਾਲਾ ਔਰ ਟਰੈਕਟਰ ਦਾ ਜੇਤੂ ਆ ਮੇਰੇ ਵੀਰਿਓ, ਚਾਰੇ ਜਾਫੀ ਤਿਆਰ ਨੇ। ਰੋਲੂ ਦੀ ਕਬੱਡੀ ਪਈ ਹੋਈ ਹੈ, ਸਿੱਖੀ ਵੀ ਕਹਿ ਮੈਂ ਬੋਲਿਆ ਹੋਇਆ ਧਾਵਾ ਮੇਰੇ ਵੀਰਿਓ, ਕਿ ਆਉਣ ਜਾਣ ਨੂੰ ਨੌ ਦਰਵਾਜ਼ੇ, ਕਿ ਖਿਸਕ ਜਾਣ ਨੂੰ ਤਾਕੀ, ਕਿ ਹੁਣ ਸਾਨੂੰ ਰੱਖਣੀ ਪਊ।
ਸਤਨਾਮ ਗਿੱਲ ਭਰਾ ਸਾਡਾ ਕੈਨੇਡੀਅਨ, ਇਹਦੇ ਵੱਲੋਂ ਇੱਕੀ ਹਜ਼ਾਰ ਰੁਪਇਆ ਕਲੱਬ ਨੂੰ ਸਹਿਯੋਗ ਆਇਆ, ਇਹਦਾ ਵੀ ਬਹੁਤ ਬਹੁਤ ਧੰਨਵਾਦ। ਨਾਲ ਹੀ ਸਾਡੇ ਲੰਬੜਦਾਰ ਵਿਕਰਮਜੀਤ ਸਿੰਘ ਵਿੱਕੀ ਧਾਲੀਵਾਲ ਸਵੇਰ ਤੋਂ ਹੁਣ ਪਹੁੰਚੇ ਨੇ। ਆਜੋ ਵੀਰੇ ਸਟੇਜ ਤੇ ਤੁਸੀਂ ਵੀ, ਇਹ ਵੀ ਪਹੁੰਚੇ, ਇਹਨਾਂ ਦਾ ਵੀ ਜੀ ਆਇਆਂ ਨੂੰ। ਆਜਾ ਬਾਈ ਸਟੇਜ ਤੇ ਆਜਾ।
ਲਓ ਸਾਹਮਣੇ ਵਿੱਕੀ ਕਹਿੰਦੇ ਕਪਿਆਲ ਵਾਲਾ ਕਬੱਡੀ ਪਾ ਰਿਹਾ ਖੇਡ ਮੈਦਾਨ ਦੇ ਵਿੱਚ ਮੇਰੇ ਮਿੱਤਰੋ। ਚਾਰ ਜਾਫੀ ਤਿਆਰ ਹੈ। ਗੋਰਾ ਡੱਲੇ ਵਾਲਾ ਕਹਿੰਦੇ ਕਰਦਾ ਹੋਇਆ ਕੋਸ਼ਿਸ਼, ਗੱਭਰੂ ਲਾ ਪਾਊ ਤਕੜਾ ਜੱਫਾ ਕਿ ਨਹੀਂ, ਗੱਲ ਸਮੇਂ ਦੀ ਹੈ ਮੇਰੇ ਮਿੱਤਰੋ। ਕਪਿਆਲ ਵਾਲਾ ਵਿੱਕੀ ਕਹਿੰਦੇ ਤਕੜੇ ਨੰਬਰ ਦਾ ਵਾਧਾ ਕਰ ਗਿਆ ਆਪਣੀ ਟੀਮ ਦੇ ਲਈ ਮੇਰੇ ਮਿੱਤਰੋ।
ਪਾਲੀ ਸਰਪੰਚ ਰੂਮੀ ਵੀਰਾ ਪਹੁੰਚਿਆ, ਉਹਦਾ ਵੀ ਵਿਸ਼ੇਸ਼ ਸਨਮਾਨ ਆ। ਸਟੇਜ ਤੇ ਆ ਜਾਣ ਵੀਰੇ, ਪਾਲੀ ਸਰਪੰਚ ਰੂਮੀ ਆ ਜਾ ਬਾਈ ਸਟੇਜ ਤੇ। ਬਹੁਤ ਬਹੁਤ ਧੰਨਵਾਦ।
ਪਹੁੰਚਣ ਤੇ ਤੁਹਾਡਾ।
ਉਧਰ ਸਾਡਾ ਵੀਰ ਆ ਪਾਲੀ ਸਰਪੰਚ ਰੂਮੀ, ਸਾਡਾ ਵੀਰ ਵਿਸ਼ੇਸ਼ ਤੇ ਆਇਆ, ਉਸ ਭਰਾ ਦਾ ਵੀ ਇੱਥੇ ਪੁੱਜੇ ਧੰਨਵਾਦ ਕਰਦੇ ਆ। ਅਤੇ ਨਾਲ ਉਹਨਾਂ ਦੇ ਸਾਡੇ ਵੀਰ ਆਏ ਨੇ ਧਰਮਾ ਸਾਡਾ ਵੀਰ ਤੇ ਨਾਲ ਜਮਨਾ ਕਿਵੇਂ ਰੂਮੀ ਸਾਡਾ ਵੀਰ ਰਾਜੂ ਰੂਮੀ ਤੇ ਨਾਲ ਜਿੰਮੀ ਕੈਨੇਡਾ, ਕਿਉਂਕਿ ਇੱਕ ਮੁੰਡਾ ਨਾਲ ਪਿਆਰ ਆ ਸਾਡੇ ਵੀਰ ਦਾ, ਵਿਸ਼ੇਸ਼ ਧੰਨਵਾਦ। ਜੱਟ ਸਾਡਾ ਵੀਰ ਮੋਮਨਾਬਾਦ ਸਿਕੰਦਰ ਭਲਵਾਨ ਤੇ ਨਾਲ ਸਾਡਾ ਵੀਰ ਨਿੰਮੇ ਵਰਗੇ ਰਿੰਕੂ ਵਰਗੇ ਯਾਰ ਨੇ, ਸਾਡੇ ਸਭ ਦਾ ਧੰਨਵਾਦ ਆ। ਤੇ ਮੇਰੇ ਵਾਲੇ ਮੈਕ ਤੇ ਸਾਡਾ ਵੀਰ ਦਿਲਬਾਗ ਤੇ ਅਗਲੀ ਸਾਂਝ ਪਾਵੇਗਾ। ਸਾਹਮਣੇ ਕਹਿੰਦੇ ਕਬੱਡੀ ਪੈਂਦੀ ਹੈ, ਚੋਟੀ ਦਾ ਮੈਚ ਆ, ਵਿੱਕੀ ਕਹਿੰਦੇ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਚਾਰੇ ਜਾਫੀ ਤਿਆਰ ਨੇ, ਰਾਮਗੜ੍ਹ ਭੁੱਲਰ ਦੀ ਧਰਤੀ ਆ। ਅੱਜ ਕਹਿੰਦੇ ਸ਼ਾਮਾਂ ਪੈ ਗਈਆਂ ਨੇ, ਹੌਲੀ ਹੌਲੀ ਧੁੰਦ ਵੀ ਡਿੱਗਣੀ ਸ਼ੁਰੂ ਹੋ ਗਈ ਹੈ, ਪਰ ਸਾਹਮਣੇ ਕਹਿੰਦੇ ਜੱਫਾ ਵਾਹ ਕਰਾਤੀ ਬੱਲੇ ਬੱਲੇ ਕਲਾਤਾਂ ਤੇ ਦੂਜੀ ਥੱਲੇ, ਤੇ ਕੋਈ ਮੁੱਲ ਨਹੀਂ ਪੈਂਦਾ ਖਾਲੀ ਕਾਰ ਤੂੰ ਚੱਲੇ ਦਾ, ਕਿ ਲੱਖ ਲੱਖ ਦੀ ਕੌਡੀ ਤੇ ਜੱਫਾ ਕੱਲੇ ਕੱਲੇ ਦਾ, ਕਿ ਲੱਖ ਲੱਖ ਦੀ ਕੌਡੀ ਜੱਫਾ ਕੱਲੇ ਕੱਲੇ ਦਾ।
ਪਾਲੀ ਸਰਪੰਚ ਵੀਰ ਹਰਦੀ ਮਾਸਟਰ ਆਜੋ, ਪ੍ਰਧਾਨ ਜੀ ਜਗਤਾਰ ਸਿੰਘ ਜੀ, ਭੋਲੂ ਵੀਰੇ ਉੱਠ ਖੜੋ, ਅਮਰਪਾਲ ਬਾਈ ਆਜੋ ਯਾਰ। ਜੱਸੀ ਢੱਟ ਪ੍ਰਧਾਨ ਕਿਸਾਨ ਯੂਨੀਅਨ ਦਬਾਬਾ, ਉਹਨਾਂ ਵੱਲੋਂ ਵੀ ਇਕਵੰਜਾ ਸੌ ਰੁਪਈਆ ਕਲੱਬ ਲਈ ਆਇਆ, ਉਹਦਾ ਵੀ ਬਹੁਤ ਬਹੁਤ ਧੰਨਵਾਦ। ਤੇ ਨਾਲ ਪਾਲੀ ਬਾਈ ਸਰਪੰਚ ਦਾ ਉਹਨਾਂ ਦਾ ਸਨਮਾਨ।
ਉਧਰ ਸਾਡਾ ਵੀਰ ਹੈ, ਸਾਡਾ ਵੀਰ ਬਿੱਲਾ ਵਸੀਆਂ ਤੇ ਲਾਡੀ ਡੇੜਕਾ ਸਾਡਾ ਭਰਾ ਨਿੰਮੇ ਹੁਣਾਂ ਨਾਲ ਪਿਆਰ ਹੈ। ਰਿੰਕੂ ਸਾਡਾ ਵੀ ਡੱਲੇ ਵਾਲਾ ਆਇਆ ਹੋਇਆ ਹੈ। ਜਿੰਨੇ ਵੀ ਸਾਡੇ ਵੀਰ ਕਬੱਡੀ ਦੇ ਖਿਡਾਰੀ ਪਹੁੰਚੇ ਨੇ, ਸਾਡਾ ਧੰਨਵਾਦ। ਬਿੱਲਾ ਵਸੀਆਂ ਤੇ ਲਾਡੀ ਡੇੜਕਾ ਤੇ ਨਾਲ ਰਿੰਕੂ ਡੱਲਾ ਤੇ ਨਿੰਮੇ ਹੁਣਾਂ ਨਾਲ ਪਿਆਰ ਹੈ ਸਾਰੇ ਵੀਰਾਂ ਦਾ ਧੰਨਵਾਦ।
ਜੱਸੀ ਢੱਟ ਪ੍ਰਧਾਨ ਸਾਡਾ ਇਕਵੰਜਾ ਸੌ ਰੁਪਈਆ ਸਹਿਯੋਗ ਆਇਆ, ਇਹਦਾ ਵੀ ਸਨਮਾਨ ਕੀਤਾ ਜਾਊਗਾ ਕਲੱਬ ਵੱਲੋਂ। ਜੱਸੀ ਢੱਟ।
ਉਮਰ ਸਤਾਹਠ ਸਾਲ ਦੀ ਹੈ, ਸਾਡੇ ਗੁਰਾਇਆਂ ਤੋਂ ਸਾਡੇ ਬਾਬਾ ਜੀ ਆਏ ਨੇ। ਮਲੇਸ਼ੀਆ ਵੀ ਖੇਡਿਆ ਸਾਡਾ ਬਾਈ ਤੇ ਮੈਡਲ ਇਹਨਾਂ ਦੇ ਹੱਥਾਂ ਦੇ ਵਿੱਚ ਹੈ। ਚੰਡੀਗੜ੍ਹ ਪੰਜਾਬ ਨੈਸ਼ਨਲ, ਹਾਂਜੀ, ਇਹਨਾਂ ਦਾ ਧੰਨਵਾਦ ਕਰਦਾ ਵਿਸ਼ੇਸ਼ ਤੌਰ ਤੇ ਸਾਡੇ ਕੋਲ ਪਹੁੰਚੇ ਆ। ਸੋ ਗੁਰਾਇਆਂ ਤੋਂ ਸਾਡਾ ਵੀਰ ਹੈਪੀ ਮੜਿਆਣੀ ਕੁੱਕੂ ਕੋਲਾ ਏਜੰਸੀ ਵਾਲਾ ਸਾਡਾ ਵੀ ਸਟੇਜ ਤੇ ਵੱਡੀ ਜ਼ਿੰਮੇਵਾਰੀ ਨੇ, ਬਹੁਤ ਔਖਾ ਕੰਮ ਆ ਹੈਪੀ।
ਮੇਰੀ ਗੱਲ ਸੁਣ। ਨਾ ਨਾ
ਕੀ ਰੌਲਾ ਗੋਲਾ ਭਰਾ ਬਣ ਕੇ ਕਰੀਏ ਫੈਸਲਾ ਜਲਦੀ ਦੇ ਨਾਲ। ਖਡੂਰ ਤੇ ਟੂਸਿਆਂ ਦੇ ਖਿਡਾਰੀ ਵੀ ਆ ਗਏ ਆ।
ਢੋਲਾਂ ਨੂੰ ਦੇ ਤਾਂ ਦਿੱਤਾ, ਕਿੱਥੇ ਉਹ?
ਖਡੂਰ ਤੇ ਟੂਸੇ, ਪਿਰਤਾ ਬੱਸੀਆਂ, ਮੋਟਾ ਰਾਏਕੋਟ, ਨੀਤੀ ਰਾਏਕੋਟ, ਪਿੰਦਰ ਪੰਡਤ, ਗੈਰੀ ਸੋਲੀ ਦੇ ਵੀਰ ਯਾਰ ਮਿੱਤਰ ਹੈ, ਆਪਾਂ ਧੰਨਵਾਦ ਕਰਦੇ ਆ। ਮੁੱਲਾਪੁਰ ਦੇ ਵਿੱਚ ਗਰਗ ਸ਼ਾਪ ਹੈ ਮੋਬਾਈਲਾਂ ਦੀ, ਇਹ ਵੀਰਾਂ ਦੇ ਨਾਲ ਸੰਪਰਕ ਕਰਿਓ। ਬਹੁਤ ਬਹੁਤ ਧੰਨਵਾਦ ਕਰਦੇ ਆ ਵੀਰਾਂ ਦਾ, ਬਹੁਤ ਬਹੁਤ ਸ਼ੁਕਰੀਆ।
ਸੋ ਨਾਲ ਸਾਡਾ ਵੀਰ ਦਿਲਬਾਗ।
ਲਓ, ਇਸ ਸਮੇਂ ਕਹਿੰਦੇ ਬੜਾ ਹੀ ਤਕੜਾ ਮੁਕਾਬਲਾ ਜਿਹੜਾ ਖੇਡਿਆ ਜਾ ਰਿਹਾ ਹੈ। ਕੀ ਇਹ ਧਰਤ ਮਾਲਵੇ ਦੀ ਮਹਿਕਾਂ ਦੀ ਰਾਣੀ ਹੈ, ਗਿੱਧੇ ਭੰਗੜੇ ਖੇਡਾਂ ਦੀ ਇੱਥੇ ਰੀਤ ਪੁਰਾਣੀ ਹੈ। ਮੈਚ ਸਮਾਪਤ ਹੋ ਗਿਆ। ਲੈ ਵੀ ਕਾਲੇ, ਦਸ ਦੁਨੀਆ ਨੂੰ ਵੀ ਕਿਹੜੀ ਟੀਮ ਜੇਤੂ ਰਹੀ ਹੈ।
ਇਸ ਮੈਚ ਦੇ ਵਿੱਚੋਂ ਰਾਮਗੜ੍ਹ ਭੁੱਲਰ ਦੀ ਟੀਮ ਕਹਿੰਦੇ ਜਿੱਤ ਗਈ ਹੈ। ਬੜੇ ਟਫ ਮੁਕਾਬਲਾ ਖੇਡਿਆ ਗਿਆ ਦੋਨਾਂ ਟੀਮਾਂ ਦੇ ਦਰਮਿਆਨ ਮੇਰੇ ਮਿੱਤਰੋ। ਰਾਮਗੜ੍ਹ ਭੁੱਲਰਾਂ ਦੀ ਟੀਮ ਜਿੱਤ ਗਈ। ਟੂਸੇ।